ਸਤਿ ਸ਼੍ਰੀ ਅਕਾਲ ਜੀ। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਜਿਵੇਂ ਜਿਵੇਂ ਨਜ਼ਦੀਕ ਆ ਰਹੀਆਂ ਨੇ, ਉਵੇਂ ਉਵੇਂ ਹੀ ਹਰ ਇੱਕ ਪਾਰਟੀ ਸਰਗਰਮ ਦਿਖਾਈ ਦੇ ਰਹੀ ਹੈ। ਆਖਰਕਾਰ ਦੋ ਹਜ਼ਾਰ ਸਤਾਈ ਵਾਸਤੇ ਇੱਕ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੀ ਪਾਰਟੀ ਨੂੰ ਲੈ ਕੇ ਇੱਕ ਖੁਫੀਆ ਰਿਪੋਰਟ ਸਾਹਮਣੇ ਆਉਂਦੀ ਦਿਖਾਈ ਦੇ ਰਹੀ ਹੈ। ਭਾਈ ਅੰਮ੍ਰਿਤਪਾਲ ਖਾਲਸਾ ਜੀ ਇੱਕ ਪਾਸੇ ਜਿੱਥੇ ਡਿਬਰੂ ਜੇਲ੍ਹ ਦੇ ਵਿੱਚ ਬੰਦ ਨੇ ਤੇ ਦੂਸਰੇ ਪਾਸੇ ਉਹਨਾਂ ਦੇ ਸਮਰਥਕ, ਉਹਨਾਂ ਦਾ ਪਰਿਵਾਰ ਕਹਿ ਰਿਹਾ ਹੈ ਕਿ ਭਾਈ ਅੰਮ੍ਰਿਤਪਾਲ ਖਾਲਸਾ ਜੀ ਜੇਲ੍ਹ ਤੋਂ ਜਲਦੀ ਬਾਹਰ ਆਉਣਗੇ। ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਉਹਨਾਂ ਵੱਲੋਂ ਕਿੱਥੋਂ ਵਿਧਾਨ ਸਭਾ ਦੀ ਚੋਣ ਲੜੀ ਜਾ ਸਕਦੀ ਹੈ? ਪੰਥਕ ਪਾਰਟੀ ਹੈ, ਹਰ ਕੋਈ ਜਾਣਨਾ ਚਾਹੁੰਦਾ ਹੈ, ਪੰਜਾਬ ਜਾਣਨਾ ਚਾਹੁੰਦਾ ਹੈ। ਜਿੱਥੇ ਬੜਾ ਵੱਡਾ ਉਹਨਾਂ ਨੂੰ ਹੁੰਗਾਰਾ ਮਿਲਿਆ ਸੀ ਮਾਝੇ ਦੇ ਵਿੱਚੋਂ, ਖਡੂਰ ਸਾਹਿਬ ਤੋਂ, ਲੇਕਿਨ ਹੁਣ ਉਹਨਾਂ ਵੱਲੋਂ ਦਾਅ ਕਿੱਥੋਂ ਖੇਡਿਆ ਜਾ ਸਕਦਾ ਹੈ, ਇੱਕ ਵੱਡਾ ਸਵਾਲ ਖੜਾ ਹੋ ਗਿਆ ਹੈ, ਕਿਉਂਕਿ ਵਿਧਾਨ ਸਭਾ ਦੀਆਂ ਚੋਣਾਂ ਤੋਂ ਜ਼ਰੂਰ ਲੜਨਗੇ, ਉਹਨਾਂ ਦੇ ਸਮਰਥਕ ਕਹਿ ਰਹੇ ਨੇ, ਉਹਨਾਂ ਦੇ ਪਿਤਾ ਜੀ ਕਹਿ ਰਹੇ ਨੇ। ਹੁਣ ਇੱਕ ਵਹੀਰ ਚਲਾਈ ਜਾ ਰਹੀ ਹੈ। ਭਾਈ ਅੰਮ੍ਰਿਤਪਾਲ ਖਾਲਸਾ ਜੀ ਦੇ ਪਿਤਾ ਵੱਲੋਂ ਐਲਾਨਿਆ ਗਿਆ ਇੱਕ ਵਹੀਰ ਅੰਮ੍ਰਿਤਸਰ ਤੋਂ ਲੈ ਕੇ ਤਲਵੰਡੀ ਭਾਈ ਸਾਬੋ ਤੱਕ ਚਲਾਈ ਜਾ ਰਹੀ ਹੈ। ਮਾਝਾ ਤੇ ਮਾਲਵਾ, ਮਾਝੇ ਤੋਂ ਸ਼ੁਰੂ ਹੋਣੀ ਹੈ, ਮਾਲਵੇ ਤੱਕ ਚੱਲਣੀ ਹੈ, ਕਿਉਂਕਿ ਮਾਲਵਾ ਇੱਕ ਅਜਿਹੀ ਪੰਜਾਬ ਦੇ ਵਿੱਚ ਮਾਲਵਾ ਬਹੁਤ ਮਾਇਨੇ ਰੱਖਦਾ ਹੈ। ਉਨੱਤਰ ਸੀਟਾਂ ਨੇ ਮਾਲਵੇ 'ਚ। ਮਾਲਵਾ ਕਿਤੇ ਨਾ ਕਿਤੇ ਮਾਲਵੇ ਦੇ ਵਿੱਚੋਂ ਸੀਟਾਂ ਜਿੱਤਣੀਆਂ ਹਰ ਇੱਕ ਪਾਰਟੀ ਲਈ ਜਿੱਥੇ ਜ਼ਰੂਰੀ ਨੇ, ਉੱਥੇ ਹੀ ਭਾਈ ਅੰਮ੍ਰਿਤਪਾਲ ਖਾਲਸਾ ਜੀ ਹਰੇ ਕਿਤੇ ਨਾ ਕਿਤੇ, ਦੇਖੋ, ਰਾਜਨੀਤਿਕ ਵਿੱਚ ਆਏ ਨੇ, ਰਾਜਨੀਤਿਕ ਤਾਂ ਇਨਸਾਨ ਖੇਡਦਾ ਹੀ ਹੈ, ਕਿਉਂਕਿ ਰਾਜਨੀਤਿਕ ਦੇ ਸਿਰ ਤੇ ਹੀ ਪੰਜਾਬ ਦੇ ਵਿੱਚੋਂ ਜਿੱਤਿਆ ਜਾ ਸਕਦਾ ਹੈ। ਮਾਲਵਾ ਬਹੁਤ ਇਹਦੇ ਲਈ ਮਾਇਨੇ ਰੱਖਦਾ ਹੈ। ਹੁਣ ਕਈ ਲੋਕ ਸੋਚਣਗੇ ਕਿ ਮਾਲਵੇ ਦੇ ਵਿੱਚੋਂ ਭਾਈ ਅੰਮ੍ਰਿਤਪਾਲ ਖਾਲਸਾ ਜੀ ਨੂੰ ਕਿਵੇਂ ਬੜਾਵਾ ਮਿਲ ਸਕਦਾ ਹੈ। ਜੇਕਰ ਭਾਈ ਅੰਮ੍ਰਿਤਪਾਲ ਖਾਲਸਾ ਜੀ ਇਹ ਸੋਚ ਰਹੇ ਨੇ ਕਿ ਉਹ ਮਾਲਵੇ ਦੇ ਵਿੱਚੋਂ ਜਿਹੜੀਆਂ ਨੇ ਚੋਣਾਂ ਲੜਨਗੇ, ਦੇਖੋ ਦੋ ਮਾਇਨੇ ਰੱਖਦੇ ਨੇ। ਇੱਕ ਪਾਸੇ ਲੱਖਾ ਸਿਧਾਣਾ, ਉਹ ਵੀ ਮਾਲਵੇ 'ਚ, ਭਾਨਾ ਸਿੱਧੂ ਆ ਗਿਆ, ਉਹ ਵੀ ਮਾਲਵੇ 'ਚ, ਕਿਉਂਕਿ ਮਾਘੀ ਦੇ ਮੇਲੇ ਤੇ ਬਹੁਤ ਵੱਡੇ ਐਲਾਨ ਕੀਤੇ ਗਏ ਨੇ। ਹਰ ਇੱਕ ਪਾਰਟੀ ਇੱਕ ਦੂਜੇ ਨੂੰ ਟਕਰਾਉਂਦੀ ਨਜ਼ਰ ਆਈ ਹੈ, ਜਿੱਥੇ ਲੱਖਾ ਸਿਧਾਣਾ ਵੀ ਬੜਾ ਬੜੇ ਅੱਛੇ ਬੁਲਾਰੇ ਨੇ, ਜਿੱਥੇ ਭਾਨਾ ਸਿੱਧੂ ਹੈ, ਹੋਰ ਵੀ ਬੜੇ ਨੇ। ਚਲੋ ਖੂਫੀਆ ਗੱਲ ਹੈ, ਕਿਉਂਕਿ ਪੰਥਕ ਪਾਰਟੀ ਹੈ, ਅਸੀਂ ਉਹਨਾਂ ਬਾਰੇ ਜ਼ਿਆਦਾ ਦੱਸਦੇ ਚੰਗੇ ਨਹੀਂ ਲੱਗਦੇ, ਲੇਕਿਨ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੀ ਕਿਤੇ ਨਾ ਕਿਤੇ ਬੋਲਬਾਲਾ ਦਮਦਮਾ ਸਾਹਿਬ ਤਖਤ ਸਾਹਿਬ ਹੈ ਉੱਥੇ, ਸਭ ਤੋਂ ਵੱਡੀ ਗੱਲ ਦਮਦਮਾ ਸਾਹਿਬ ਯਾਨੀ ਕਿ ਤਲਵੰਡੀ ਸਾਬੂ ਤੋਂ ਵਿਧਾਨ ਸਭਾ ਦੀ ਚੋਣ ਲੜ ਸਕਦੇ ਨੇ। ਅੱਛਾ, ਅਸੀਂ ਗੱਲ ਕੀਤੀ ਸੀ ਕਿ ਜੇ ਲੋਕ ਸੋਚਦੇ ਹੋਣ ਕਿ ਮਾਲਵੇ ਚੋਂ ਕਿਵੇਂ ਸੀਟ ਲੈ ਕੇ ਜਾ ਸਕਦੇ ਨੇ, ਤੁਹਾਨੂੰ ਪਤਾ ਕਿ ਮਾਲਵੇ ਦੇ ਵਿੱਚੋਂ ਹੀ ਭਾਈ ਸਰਬਜੀਤ ਸਿੰਘ ਖਾਲਸਾ ਫਰੀਦਕੋਟ ਤੋਂ ਬੜੀ ਵੱਡੀ ਬਾਜੀ ਮਾਰੀ ਉਹਨਾਂ ਨੇ, ਤੇ ਕਿਤੇ ਨਾ ਕਿਤੇ ਮਾਲਵੇ ਦੇ ਵਿੱਚ ਵੀ ਲੋਕ ਸਮਰਥਕ ਬੈਠੇ ਨੇ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੇ। ਮਾਘੀ ਦੇ ਮੇਲੇ ਦੇ ਵਿੱਚ ਵੀ ਇਹ ਭੀੜ ਨੇ ਦੱਸਿਆ, ਜਿੱਥੇ ਆਪਦੇ ਬਲਬੂਤੇ ਤੇ ਲੋਕ ਪਹੁੰਚੇ ਸੀ, ਨਾ ਹੀ ਉਹਨਾਂ ਨੂੰ ਬੱਸਾਂ ਕਾਰਾਂ ਅਰੇਂਜ ਕਰਕੇ ਦਿੱਤੀਆਂ ਗਈਆਂ ਸੀ। ਤਾਂ ਹੁਣ ਜਿਹੜੀ ਉੱਡਦੀ ਹਵਾ ਹੈ ਉਹ ਕਿਤੇ ਨਾ ਕਿਤੇ ਅੰਮ੍ਰਿਤਸਰ ਤੋਂ ਇੱਕ ਵਹੀਰ ਚੱਲ ਰਹੀ ਹੈ ਤਲਵੰਡੀ ਸਾਬੋ ਤੱਕ, ਉਹ ਕਿਤੇ ਨਾ ਕਿਤੇ ਪੰਜਾਬ ਨੂੰ ਘੇਰ ਕੇ, ਯਾਨੀ ਕਿ ਪੰਜਾਬ ਨੂੰ ਕਵਰ ਕੀਤਾ ਜਾ ਰਿਹਾ ਹੈ। ਪੰਥ ਦੇ ਨਾਲ ਜੁੜੀ ਹੋਈ ਹੈ ਕਿਉਂਕਿ ਕਵਰ ਕਰਨਾ ਜ਼ਰੂਰੀ ਹੈ। ਇੱਕ ਪਾਸੇ ਵੱਡਾ ਹੁੰਗਾਰਾ ਮਿਲ ਰਿਹਾ ਹੈ ਉਹਨਾਂ ਨੂੰ ਮਾਝੇ ਦੇ ਵਿੱਚੋਂ, ਲੇਕਿਨ ਮਾਲਵਾ ਕਵਰ ਕਰਨਾ ਵੀ ਬੜਾ ਜ਼ਰੂਰੀ ਹੈ। ਹਾਲਾਂਕਿ ਮਾਲਵੇ ਦੇ ਵਿੱਚੋਂ ਥੋੜੀ ਜਿਹੀ ਕਵਰ ਅਪ ਹੋ ਸਕਦੀ ਔਖੀ, ਕਿਉਂਕਿ ਤੁਹਾਨੂੰ ਪਤਾ ਹੈ ਜੇ ਆਪਾਂ ਗੱਲ ਕਰੀਏ ਮਾਲਵੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬੈਠਾ ਹੈ, ਫਿਰ ਕਾਂਗਰਸ ਪਾਰਟੀ ਬੈਠੀ ਹੈ, ਆਮ ਆਦਮੀ ਪਾਰਟੀ ਸੱਤਾਧਾਰੀ ਪਾਰਟੀ ਬੈਠੀ ਹੈ, ਲੇਕਿਨ ਫਿਰ ਵੀ ਭਾਈ ਅੰਮ੍ਰਿਤਪਾਲ ਖਾਲਸਾ ਜੀ ਇਸ ਜਗ੍ਹਾ ਤੋਂ ਤਲਵੰਡੀ ਸਾਬੋ ਤੋਂ ਚੋਣ ਲੜ ਸਕਦੇ ਨੇ। ਕਿੰਨਾ ਕੁ ਹੁੰਗਾਰਾ ਮਿਲੇਗਾ ਇਹ ਤਾਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਹੀ ਦੱਸਣਗੀਆਂ, ਕਿਉਂਕਿ ਦੇਖੋ ਜੀ ਬਜਟ ਸੈਸ਼ਨ ਬਜਟ ਸੈਸ਼ਨ ਹੁਣ ਅਠਾਈ ਤਰੀਕ ਤੋਂ ਸਟਾਰਟ ਹੋਣ ਵਾਲਾ ਹੈ, ਉਸ ਤੋਂ ਬਾਅਦ ਬਿਜ਼ੀ ਹੋ ਜਾਣਾ ਹੈ। ਵੈਸੇ ਹੀ ਵੋਟਾਂ ਜਿਵੇਂ ਜਿਵੇਂ ਨਜ਼ਦੀਕ ਆਉਣ ਲੱਗ ਜਾਣਗੀਆਂ, ਹਰ ਇੱਕ ਪਾਰਟੀ ਆਪਣਾ ਜਿਹੜਾ ਹੈ ਹੁੰਗਾਰਾ ਭਰਦੀ ਨਜ਼ਰ ਆਵੇਗੀ। ਲੇਕਿਨ ਇਸ ਟਾਈਮ ਦੀ ਜਿਹੜੀ ਉੱਡਦੀ ਖਬਰ, ਖੂਫੀਆ ਰਿਪੋਰਟ ਜਿਹਨੂੰ ਕਹਿ ਸਕਦੇ ਹਾਂ, ਖੂਫੀਆ ਰਿਪੋਰਟ, ਉਹ ਤਲਵੰਡੀ ਸਾਬੋ ਤੋਂ ਭਾਈ ਅੰਮ੍ਰਿਤਪਾਲ ਖਾਲਸਾ ਜੀ ਤੋਂ ਬੋਲ ਰਹੀ ਹੈ ਕਿ ਉੱਥੋਂ ਚੋਣਾਂ ਲੜੀਆਂ ਜਾ ਸਕਦੀਆਂ ਨੇ। ਭਾਈ ਅੰਮ੍ਰਿਤਪਾਲ ਖਾਲਸਾ ਜੀ ਦੀ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਾਸਤੇ ਉੱਥੋਂ ਆਪਣੇ ਆਪ ਨੂੰ ਐਲਾਨ ਕਰ ਸਕਦੇ ਨੇ। ਧੰਨਵਾਦ।